ਕੀ ਨਾਮ ਵੀਰ ਜੀ?
ਮੇਰਾ ਪ੍ਰੀਤਪਾਲ ਸਿੰਘ ਜੀ।
ਪ੍ਰੀਤਪਾਲ ਜੀ, ਕਿਸ ਮਕਸਦ ਨੂੰ ਲੈ ਕੇ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਾਨੇ ਦਸਤਾਰ ਪੰਜਾਬ ਦੀ ਟੀਮ ਵੱਲੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਫੈਸਲਾ ਲਿਆ ਸਿੰਘ ਸਾਹਿਬ ਗਿਆਨੀ ਰਘੁਬੀਰ ਸਿੰਘ ਜੀ ਨੂੰ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਸ ਦੇ ਵਿਰੋਧ ਵਿੱਚ ਅਸੀਂ ਇਹ ਆਪਣੇ ਵੱਲੋਂ ਇੱਕ ਹਲਕਾ ਪ੍ਰਦਰਸ਼ਨ ਕੀਤਾ ਹੈ ਜਿਹੜਾ ਗਾਂਧੀ ਚੌਂਕ ਬਟਾਲਾ ਵਿਖੇ ਅੱਜ।
ਕਿਉਂ, ਮਤਲਬ ਕੀ ਸਮਝਦੇ ਹੋ ਉਹ ਗਲਤ ਹੋਇਆ ਜਾਂ ਕੀ, ਮਤਲਬ ਕਿਉਂ ਤੁਹਾਡੇ ਵੱਲੋਂ ਕੀਤਾ ਗਿਆ?
ਦੇਖੋ ਜੀ, ਬਹੁਤ ਗਲਤ ਆ। ਜਿੱਦਾਂ ਮਤਲਬ ਇਹ ਕਹਿ ਸਕਦੇ ਹਾਂ ਕਿ ਇਸ ਤੋਂ ਵੱਡਾ ਜਿਹੜਾ ਦੁਖਾਂਤ ਸਾਡੇ ਲਈ ਹੈ ਹੀ ਨਹੀਂ। ਸਿੱਖ ਕੌਮ ਦੇ ਵਿੱਚ ਸਿੱਖ ਕੌਮ ਨੂੰ ਘਾਣ ਲਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਕਸਰ ਨਹੀਂ ਛੱਡੀ ਸਿੰਘ ਸਾਹਿਬਾਨਾਂ ਨੂੰ ਦਾ ਉਹਨਾਂ ਨਿਰਾਦਰ ਕਰਨ ਦੀ। ਹੁਣ ਵੀ ਜਿਹੜੀ ਵੀ ਕਾਰਵਾਈ ਹੋਈ, ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਰਤਾ ਧਰਤਾ ਹੈ, ਉਹਨਾਂ ਦੀ ਬਦੌਲਤ ਹੀ ਸਿੰਘ ਸਾਹਿਬਾਨਾਂ ਨੂੰ ਫਾਰਗ ਕੀਤਾ ਗਿਆ, ਉਹਨਾਂ ਨੂੰ ਕੱਢਿਆ ਗਿਆ। ਇਸ ਕਰਕੇ ਕਿਉਂਕਿ ਉਹਨਾਂ ਨੂੰ 2 ਦਸੰਬਰ ਦਾ ਜਿਹੜਾ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਸੀ, ਉਸ ਦੀ ਬਦਲਾਖੋਰੀ ਦੀ ਨੀਤੀ ਜਿਹੜੀ ਆ ਉਹਨਾਂ ਦੀ, ਉਹ ਹੁਣ ਅਪਣਾਉਣ ਜਾ ਰਹੇ ਆ। ਉਹ ਉਸ ਵਜ੍ਹਾ ਦੇ ਨਾਲ ਸਿੰਘ ਸਾਹਿਬਾਨਾਂ ਨੂੰ ਕੱਢਿਆ ਗਿਆ। ਇਹ ਉਸ ਦਾ ਵਿਰੋਧ ਸਾਰੀ ਕੌਮ ਜਿਹੜੀ ਆ ਉਹ ਕਰ ਰਹੀ ਹੈ।
ਅਸੀਂ ਕਹਿੰਦੇ ਆ ਅਕਾਲ ਤਖਤ ਸਭ ਤੋਂ ਮਹਾਨ ਆ, ਉਹਦਾ ਹੁਕਮ ਸਾਡੇ ਲਈ ਇੱਕ ਜਿਹਾ ਹੀ ਆ, ਹਨਾ?
ਹਾਂਜੀ।
ਇਹਦਾ ਮਤਲਬ ਫਿਰ ਸ਼੍ਰੋਮਣੀ ਜਿਹੜੀ ਅਕਾਲੀ ਦਲ ਆ, ਉਹਦਾ ਵੀ ਹੁਕਮ ਨਹੀਂ ਦਰਕਨਾਰ ਕਰ।
ਜਿੱਦਾਂ ਮਸੰਦਾਂ ਤੋਂ ਗੁਰਦੁਆਰਾ ਸਾਹਿਬ ਮੁਕਤ ਕਰਾਏ ਸੀ, ਹੁਣ ਬਾਦਲਾਂ ਤੋਂ ਮੁਕਤ ਕਰਾਉਣੇ ਪੈਣੇ ਆ। ਇਹਨਾਂ ਨੇ ਗੁਰੂ ਘਰਾਂ ਦੀਆਂ ਗੋਲਕਾਂ ਨੂੰ ਆਪਣੀਆਂ ਜੇਬਾਂ ਸਮਝ ਲਿਆ। ਇਹ ਜਿੰਨਾ ਵੀ ਗੁਰੂ ਸਾਹਿਬ ਦੇ ਵਿੱਚ ਚੜ੍ਹਾਵਾ ਚੜ੍ਹ ਰਿਹਾ ਵਾ, ਇਹ ਸਾਰਾ ਇਹ ਬਾਦਲ ਜਿਹੜੇ ਖਾ ਰਹੇ ਨੇ। ਇਹਨਾਂ ਦੀ ਖਾ ਖਾ ਕੇ ਮੱਤ ਮਾਰੀ ਗਈ ਹੈ, ਗੱਲ ਹੋਰ ਕੁਛ ਨਹੀਂ ਹੈ। ਇਹਨਾਂ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਹੇ ਨੇ, ਜਦ ਕਿ ਕਿਸੇ ਨੇ ਵੀ ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕੀਤੀ ਆ ਉਹਦਾ ਕੱਖ ਨਹੀਂ ਰਿਹਾ, ਚਾਹੇ ਇੰਦਰਾ ਗਾਂਧੀ ਹੋਵੇ ਤੇ ਚਾਹੇ ਹੁਣ ਸੁਖਬੀਰ ਬਾਦਲ ਵਰਗਿਆਂ ਦਾ ਹਾਲ ਵੇਖ ਲਓ। ਲੇਕਿਨ ਇਹ ਫਿਰ ਵੀ ਨਹੀਂ ਹਟ ਰਹੇ। ਇਹ ਸਿੰਘ ਸਾਹਿਬਾਨਾਂ ਦਾ ਬਹੁਤ ਵੱਡਾ ਨਿਰਾਦਰ ਆ। ਇੰਨੀ ਚੜ੍ਹਦੀ ਕਲਾ ਵਾਲੇ, ਇੰਨੇ ਪੜ੍ਹੇ ਲਿਖੇ ਧਾਰਮਿਕ ਵਿੱਦਿਆ ਦੇ ਵਿਦਵਾਨ, ਉਹਨਾਂ ਨੂੰ ਇਹਨਾਂ ਨੇ ਫਾਰਗ ਕੀਤਾ ਵਾ, ਉਹਨਾਂ ਨੂੰ ਕੱਢਿਆ ਵਾ। ਇਸ ਚੀਜ਼ ਤੋਂ ਸਾਡਾ ਬਹੁਤ ਹਿਰਦਾ ਜਿਹੜਾ ਵਾ ਦੁਖੀ ਆ। ਇਸ ਚੀਜ਼ ਲਈ ਅਸੀਂ ਇੱਕ ਹਲਕਾ ਪ੍ਰਦਰਸ਼ਨ ਕੀਤਾ। ਇਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਪ੍ਰਦਰਸ਼ਨ ਵੀ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਤੌਰ ਤੇ, ਆਪਣੇ ਲਫ਼ਜ਼ਾਂ ਦੇ ਵਿੱਚ ਸ਼੍ਰੋਮਣੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਧਾਰਮਿਕ ਮੁੱਦਿਆਂ ਤੇ ਘੱਟ ਧਿਆਨ ਦੇ ਰਹੀ ਆ, ਪੋਲੀਟੀਕਲੀ ਰਾਜਨੀਤਿਕ ਮੁੱਦਿਆਂ ਵੱਲ ਜ਼ਿਆਦਾ ਧਿਆਨ ਆ। ਵਿਰਸਾ ਸਿੰਘ ਵਲਟੋਹਾ, ਜਿਹਦਾ ਆਪਣੀ ਕੋਈ ਹੋਂਦ ਨਹੀਂ ਹੈਗੀ, ਜਿਹੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਕਿਸੇ ਟਾਈਮ ਤੇ ਤੋਹਮਤ ਲਾਉਂਦਾ ਰਿਹਾ, ਇਹ ਸਾਰਾ ਜਿਹੜਾ ਕਾਰਜ ਹੈ ਉੱਥੋਂ ਸ਼ੁਰੂ ਹੋਇਆ ਵਾ। ਇਹ ਵਿਰਸੇ ਵਲਟੋਹੇ ਨੂੰ ਠੰਡ ਪਾਉਣ ਵਾਸਤੇ, ਉਹਦੀ ਸੰਤੁਸ਼ਟੀ ਕਰਾਉਣ ਵਾਸਤੇ, ਪਲੱਸ ਜਿਹੜਾ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੁਮਾਇੰਦਿਆਂ ਨੂੰ ਸਜ਼ਾ ਦਿੱਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਦੀ ਬਦਲਾਖੋਰੀ ਦੀ ਨੀਤੀ ਉਦੋਂ ਤੇ ਹੱਥ ਜੋੜ ਕੇ ਇਹਨਾਂ ਨੇ ਮੰਨ ਲਿਆ ਸੀ ਕਿ ਅਸੀਂ ਪ੍ਰਵਾਨ ਕਰਦੇ ਹਾਂ। ਬਾਅਦ ਵਿੱਚ ਕਹਿੰਦੇ ਸੀ ਕਿ ਅਸੀਂ ਤਾਂ ਸਿਰਫ ਹੱਸ ਕੇ ਪ੍ਰਵਾਨ ਕਰ ਲਿਆ ਕਿਉਂਕਿ ਸਾਨੂੰ ਹੁਕਮ ਹੋਇਆ ਸੀ। ਲੇਕਿਨ ਜੇ ਤੁਹਾਨੂੰ ਹੁਕਮ ਹੋਇਆ ਸੀ ਤਾਂ ਤੁਸੀਂ ਮੰਨਿਆ ਨਾ, ਤੁਸੀਂ ਮੰਨਿਆ ਗਲਤੀਆਂ ਕੀਤੀਆਂ ਤੇ ਤੁਸੀਂ ਉਹਨਾਂ ਨੂੰ ਮੰਨਿਆ। ਜੇ ਤੁਸੀਂ ਗਲਤੀਆਂ ਨਹੀਂ ਕੀਤੀਆਂ ਤੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਕਿੱਦਾਂ ਹੋਗੇ? ਇਹ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨੀਵਾਂ ਵਿਖਾਉਣਾ ਚਾਹੁੰਦੇ ਨੇ, ਆਪਣੀ ਜਿਹੜੀ ਪਦਵੀ ਆ ਉਹਨੂੰ ਉੱਚਾ ਵਿਖਾਉਣਾ ਚਾਹੁੰਦੇ ਨੇ।
ਪੰਥਕ ਪਾਰਟੀ ਕਹਿੰਦੇ ਆਪਣੇ ਆਪ ਨੂੰ।
ਪੰਥਕ ਪਾਰਟੀ ਕਾਹਦੀ ਹੈ ਜੀ? ਇਹ ਹੁਣ ਪੰਥਕ ਪਾਰਟੀ ਨਹੀਂ ਰਹੀ, ਇੱਕ ਪਰਿਵਾਰ ਦੀ ਪਾਰਟੀ ਹੈ ਜੀ। ਇਹਨਾਂ ਨੇ ਜਿੰਨੀ ਢਾਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਾਈ ਹੈ ਨਾ, ਇਹਨਾਂ ਦਾ ਕੱਖ ਨਹੀਂ ਰਹਿਣਾ।
ਇਹ ਮਿੱਟੀ ਹੋਣਗੇ।
ਬਿਕਰਮ ਸਿੰਘ ਮਜੀਠੀਆ ਵੀ ਕੱਲ ਖੜੇ ਹੋਏ ਆ ਇਸ ਫੈਸਲੇ ਦੇ ਖਿਲਾਫ, ਉਹਨਾਂ ਦੇ ਸਾਥੀ ਵੀ ਉਹਨਾਂ ਦੇ ਨਾਲ ਖੜੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਸ਼ੁਕਰ ਆ ਚਲੋ ਜੇ ਇਹਨਾਂ ਦੇ ਪਾਰਟੀ ਦੇ ਵਿੱਚੋਂ ਇੰਨੇ ਸੀਨੀਅਰ ਨੇਤਾ ਨੇ ਬਿਕਰਮਜੀਤ ਸਿੰਘ ਜੀ ਮਜੀਠੀਆ, ਜੇ ਉਹਨਾਂ ਨੇ ਇਸ ਹੱਕ ਵਿੱਚ ਫੈਸਲਾ ਕੀਤਾ ਆ ਤੇ ਬੜੀ ਵਧੀਆ ਗੱਲ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੇ ਉਹਨਾਂ ਨੇ ਇਸ ਹੱਕ 'ਚ ਫੈਸਲਾ ਕੀਤਾ। ਲੇਕਿਨ ਉਹਨਾਂ ਦੇ ਆਪਣੇ ਹੀ ਸਰਦਾਰ ਜਿਹੜੇ ਭੂੰਦੜ ਸਾਹਿਬ ਨੇ, ਉਹਨਾਂ ਨੂੰ ਕਹਿਣ ਦੇ ਕਿ ਉਹਨਾਂ ਨੇ ਪਿੱਠ 'ਚ ਛੁਰਾ ਮਾਰਿਆ। ਇਹਨਾਂ ਦੀ ਆਪਸ 'ਚ ਨਹੀਂ ਬਣਦੀ, ਇਹਨਾਂ ਨੇ ਪੰਥਕ ਨੂੰ ਕੀ ਇਕੱਤਰਤਾ ਇਹਨਾਂ ਦੀ ਕਰਨੀ ਤੇ ਕੀ ਇਕੱਠ ਕਰਨਾ ਇਹਨਾਂ ਦਾ।
ਲੱਗਦਾ ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ?
ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਅੱਜ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਤਿੰਨ ਜਥੇਦਾਰ ਸਾਹਿਬਾਨ ਜਿਹੜੇ ਇੰਨੇ ਮਤਲਬ ਮਹਾਨ ਪਦਵੀ ਤੇ ਬੈਠੇ, ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਕੱਢ ਦੇਣਾ, ਉਹ ਵੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ, ਜਿਨ੍ਹਾਂ ਦੀ ਹੈਸੀਅਤ ਨਹੀਂ ਹੈਗੀ ਉਹਨਾਂ ਨੂੰ ਕੱਢਣ ਦੀ। ਇਹਨਾਂ ਦੀ ਹੈਸੀਅਤ ਨਹੀਂ ਹੈ ਉਹਨਾਂ ਨੂੰ ਜਥੇਦਾਰ ਬਣਾਉਣ ਦੀ। ਜਥੇਦਾਰ ਬਣਦੇ ਆ ਕੌਮ, ਕੌਮ ਬਣਾਉਂਦੀ ਹੈ ਜਥੇਦਾਰ, ਇਹ ਲੋਕ ਨਹੀਂ ਬਣਾ ਸਕਦੇ। ਇਹ ਜਥੇਦਾਰਾਂ ਤੋਂ ਉੱਤੇ ਹੋ ਗਏ ਆ ਸ਼੍ਰੋਮਣੀ ਕਮੇਟੀ ਵਾਲੇ, ਇਹਨਾਂ ਦੀ ਮੱਤ ਮਾਰੀ ਗਈ ਹੋਈ ਆ, ਗੱਲ ਹੋਰ ਕੋਈ ਨਹੀਂ। ਇੱਥੋਂ ਦੇ ਵੀ ਜਿਹੜੇ ਮੈਂਬਰ ਨੇ ਉਹਨਾਂ ਦੀ ਆਪਸ 'ਚ ਨਹੀਂ ਬਣਦੀ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਵਿਵਾਦ ਖੜਾ ਹੋ ਜਾਣਾ, ਲੇਕਿਨ ਉਹਨਾਂ ਦੀ ਆਪਸ 'ਚ ਨਹੀਂ ਬਣਦੀ, ਠੀਕ ਹੈ ਨਾ।